ਜੀ।
ਸਤਿ ਸ਼੍ਰੀ ਅਕਾਲ ਦੋਸਤੋ, ਨਾਮ ਪ੍ਰਿਆ ਹੈ, ਹੁਸ਼ਿਆਰਪੁਰ ਤੋਂ ਬਿਲੋਂਗ ਕਰਦੀ ਹਾਂ ਦੋਸਤੋ। ਔਰ ਦੋਸਤੋ, ਅੱਜ ਤੁਹਾਨੂੰ ਮਿਲਾਵਾਂਗੇ ਇੱਕ ਅਸੀਂ ਨਵੇਂ ਪਰਸਨ ਦੇ ਨਾਲ, ਜਿਨ੍ਹਾਂ ਨੇ ਆਪਣਾ ਜਿਹੜਾ ਹੈ ਲੱਕੀ ਡਰਾਅ ਜਿਨ੍ਹਾਂ ਨੂੰ ਨਿਕਲਿਆ ਹੈ, ਉਹਨਾਂ ਨੂੰ ਅੱਜ ਅਸੀਂ ਮਿਲਾਂਗੇ। ਔਰ ਜਿਹੜੇ ਕਿ ਮੇਰੇ ਪਿੰਡ ਦੇ ਬਹੁਤ ਹੀ ਨਜ਼ਦੀਕ ਰਹਿਣ ਵਾਲੇ ਨੇ, ਨੰਗਲ ਸ਼ਹੀਦਾਂ ਪਿੰਡ ਦੇ ਵਿੱਚ ਅਸੀਂ ਅੱਜ ਪਹੁੰਚੇ ਹਾਂ। ਦੋਸਤੋ, ਇਹਨਾਂ ਤੋਂ ਜਾਣਦੇ ਆ ਕਿ ਇਹਨਾਂ ਨੂੰ ਜਿਹੜਾ ਆਪਣਾ ਲੱਕੀ ਡਰਾਅ ਜਿਹੜਾ ਇਹਨਾਂ ਦਾ ਨਿਕਲਿਆ, ਉਹਨਾਂ ਨੂੰ ਲੈ ਕੇ ਕਿਵੇਂ ਦਾ ਲੱਗ ਰਿਹਾ ਹੈਗਾ ਆ। ਔਰ ਇਹਨਾਂ ਨੂੰ ਪੁੱਛਦੇ ਆ ਕਿ ਇਹਨਾਂ ਨੇ ਕਿੰਨਵੀਂ ਕਿਸ਼ਤ ਦਿੱਤੀ ਸੀ ਔਰ ਇਹਨਾਂ ਨੂੰ ਕਿੰਨੇ ਦਾ ਜਿਹੜਾ ਇਹ ਇਨਾਮ ਨਿਕਲਿਆ ਆ। ਆਓ ਅਸੀਂ ਦੋਸਤੋ ਜਾਣਦੇ ਹਾਂ ਇਹਨਾਂ ਕੋਲੋਂ ਕਿ ਇਹਨਾਂ ਨੂੰ ਕਿਵੇਂ ਦਾ ਲੱਗ ਰਿਹਾ ਹੈ।
ਹੈਲੋ, ਮੇਰਾ ਨਾਮ ਵੰਦਨਾ, ਮੈਂ ਨੰਗਲ ਸ਼ਹੀਦਾਂ ਦੀ ਰਹਿਣ ਵਾਲੀ ਹਾਂ। ਮੈਂ 12 ਮਹੀਨੇ ਪਹਿਲਾਂ ਦੀਦੀ ਕੋਲ CNG ਦੇ ਕੰਪਨੀ ਵਿੱਚ ਇੰਸਟਾਲਮੈਂਟ ਕੀਤੀ ਸੀਗੀ, ਜਿਹੜਾ ਕਿ ਮੈਨੂੰ 12ਵੀਂ ਇੰਸਟਾਲਮੈਂਟ 'ਤੇ ਡਰੋਅ ਨਿਕਲਿਆ ਆ ਅਤੇ ਮੈਂ 12,500 ਮਤਲਬ ਕਿ ਉਹਨਾਂ ਨੂੰ ਪੇ ਕੀਤਾ ਸੀ। ਮੈਨੂੰ 30,000 ਤਾਈਂ ਕਿ ਲੈਪਟੋਪ ਨਿਕਲਿਆ, ਜਿਹਦੇ ਵਿੱਚ ਕਿ ਮੈਂ HP ਦਾ ਲੈਪਟੋਪ ਲਿਆ।
ਠੀਕ ਹੈ ਜੀ, ਮੁਬਾਰਕਾਂ ਤੁਹਾਨੂੰ ਬਹੁਤ ਬਹੁਤ।
ਠੀਕ ਹੈ ਜੀ, thank you so much ਜੀ, ਤੁਹਾਨੂੰ ਬਹੁਤ ਬਹੁਤ ਮੁਬਾਰਕਾਂ ਜੀ। ਠੀਕ ਹੈ ਜੀ, ਇਸੇ ਤਰ੍ਹਾਂ ਤੁਸੀਂ ਚੜ੍ਹਦੀ ਕਲਾਵਾਂ ਦੇ ਵਿੱਚ ਰਹੋ ਤੇ ਅੱਗੇ ਅਸੀਂ ਏਦਾਂ ਹੀ ਵਧਦੇ ਰਹੀਏ। ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਜੀ ਤੁਹਾਡਾ।
ਕਿੱਦਾਂ ਫੀਲ ਕਰ ਰਹੇ ਤੁਸੀਂ ਅੱਜ?
ਬਹੁਤ ਵਧੀਆ ਫੀਲ ਕਰ ਰਹੀ ਹਾਂ। ਮੈਂ ਸੋਚਿਆ ਨਹੀਂ ਸੀ ਫਿਰ ਵੀ
ਮੈਨੂੰ ਮਿਲ ਗਿਆ।
ਸੋਚਿਆ ਨਹੀਂ ਸੀ ਇਨਾਮ ਨਿਕਲੂਗਾ, ਹੈਂ?
ਹਾਂਜੀ।
ਠੀਕ ਹੈ ਜੀ, ਠੀਕ ਹੈ ਜੀ, ਤੁਹਾਨੂੰ ਮੁਬਾਰਕਾਂ ਬਹੁਤ ਬਹੁਤ, ਤੁਹਾਨੂੰ ਵੀ ਆਂਟੀ ਜੀ ਬਹੁਤ ਬਹੁਤ ਵਧਾਈਆਂ ਜੀ ਤੁਹਾਡੇ ਇਸ ਡਰਾਅ ਦੀਆਂ, ਤੁਹਾਡੇ ਇਸ ਇਨਾਮ ਦੀਆਂ। Thank you ਜੀ।